A B C Punjab ਦੇ ਵਿਸ਼ੇਸ਼ ਬੁਲੇਟਿਨ ਦੇਸ਼ ਦਾ ਖ਼ਬਰਨਾਮਾ ਵਿੱਚ ਤੁਹਾਡਾ ਸਵਾਗਤ ਹੈ। ਪਹਿਲਾਂ ਅੱਜ ਦੀਆਂ ਦੇਸ਼ ਪੱਧਰ ਦੀਆਂ ਪ੍ਰਮੁੱਖ ਖਬਰਾਂ। ਬਿਹਾਰ ਦੇ ਵਿੱਚ ਲਾਲੂ ਅਤੇ ਨਤੀਸ਼ ਗੱਠਜੋੜ ਦੇ ਵਿੱਚ ਤਲਖੀ ਵਧੀ। ਦੇਸ਼ ਦੇ ਪ੍ਰਧਾਨ ਮੰਤਰੀ narendra modi ਦੀ ਵੱਡੀ ਟਿੱਪਣੀ, ਪਹਿਲਾਂ ਦੀਆਂ ਸਰਕਾਰਾਂ ਦਾ ਰਵੱਈਆ ਰਾਜੇ ਮਹਾਰਾਜਾ ਵਰਗਾ। ਕਰਨਾਟਕਾ ਦੇ ਸਾਬਕਾ ਮੁੱਖ ਮੰਤਰੀ ਫਿਰ ਕਾਂਗਰਸ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਵਾਪਸ ਆਏ। ਭਾਰਤੀ ਜਨਤਾ ਪਾਰਟੀ ਨੇ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਲਾਂਚ ਕੀਤਾ ਲੋਕ ਸਭਾ ਚੋਣਾਂ ਦਾ ਕੈਂਪੇਨ। ਪਹਿਲੀ ਦਫਾ ਬਣੇ ਵੋਟਰਜ਼ ਨੂੰ ਦੇਸ਼ ਦੇ ਪ੍ਰਧਾਨ ਮੰਤਰੀ narendra modi ਨੇ ਕੀਤਾ ਸੰਬੋਧਨ। ਤੁਸੀਂ ਦੱਸੋ ਬੀਜੇਪੀ ਦਾ ਕਿਵੇਂ ਦਾ ਹੋਣਾ ਚਾਹੀਦਾ ਚੋਣ ਘੋਸ਼ਣਾ ਪੱਤਰ। ਤੇਲੰਗਾਨਾ ਦੇ ਵਿੱਚ ਇੱਕ ਅਧਿਕਾਰੀ ਕੋਲੋਂ ਸੌ ਕਰੋੜ ਰੁਪਏ ਦੀ ਪ੍ਰਾਪਰਟੀ ਮਿਲੀ। ਪ੍ਰਧਾਨ ਮੰਤਰੀ ਦੀ ਮੰਤਰੀਆਂ ਨੂੰ ਅਪੀਲ, ਫਰਵਰੀ ਨਹੀਂ ਮਾਰਚ ਮਹੀਨੇ ਦੇ ਵਿੱਚ ਦਰਸ਼ਨ ਕਰਨ ਲਈ ਅਯੋਧਿਆ ਆਓ। ਹੁਣ ਖਬਰਾਂ ਵਿਸਥਾਰ ਨਾਲ। ਬਿਹਾਰ ਦੀ ਰਾਜਨੀਤੀ ਵਿੱਚ ਇੱਕ ਵਾਰ ਫਿਰ ਉਲਟ ਫੇਰ ਸ਼ੁਰੂ ਹੋ ਚੁੱਕਾ। ਰਾਜਨੀਤੀ ਵਿੱਚ ਪਰਿਵਾਰਵਾਦ ਤੇ ਨਿਤੀਸ਼ ਕੁਮਾਰ ਦੇ ਬਿਆਨ ਤੋਂ ਬਾਅਦ ਰਾਸ਼ਟਰੀ ਜਨਤਾ ਦਲ ਅਤੇ ਜਨਤਾ ਦਲ ਯੂ ਦੇ ਵਿੱਚ ਤਲਖੀ ਵੱਧ ਗਈ ਹੈ। ਸੀਐਮ ਹਾਊਸ ਵਿੱਚ ਮੁੱਖ ਮੰਤਰੀ ਨਿਤੀਸ਼ ਕੁਮਾਰ ਨੇ ਆਪਣੇ ਪਾਰਟੀ ਦੇ ਲੀਡਰਾਂ ਦੇ ਨਾਲ ਬੈਠਕ ਕੀਤੀ ਹੈ ਤੇ ਸੀਐਮ ਹਾਊਸ ਦੀ ਸੁਰੱਖਿਆ ਦੇ ਵਿੱਚ ਵੀ ਵਾਧਾ ਕਰ ਦਿੱਤਾ ਗਿਆ। ਉਧਰ ਬਦਲਦੇ ਸਿਆਸੀ ਸਮੀਕਰਨਾਂ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੇ ਪਰਿਵਾਰ ਦੇ ਵਿੱਚ ਵੀ ਹਲਚਲ ਦਿਖਾਈ ਦੇ ਰਹੀ ਹੈ। ਪਾਰਟੀ ਨੇ ਬਿਹਾਰ ਬੀਜੇਪੀ ਦੇ ਪ੍ਰਧਾਨ ਸਮਰਾਟ ਚੌਧਰੀ ਨੂੰ ਤੁਰੰਤ ਦਿੱਲੀ ਪਹੁੰਚਣ ਦੇ ਆਦੇਸ਼ ਦੇ ਦਿੱਤੇ ਨੇ ਔਰ ਦੂਜੇ ਪਾਸੇ ਸਾਬਕਾ ਮੁੱਖ ਮੰਤਰੀ ਰੇਨੂ ਦੇਵੀ ਦੇ ਨਾਲ ਉਹ ਰਵਾਨਾ ਹੋ ਚੁੱਕੇ ਨੇ ਔਰ ਉੱਥੇ ਬਿਹਾਰ ਤੋਂ ਆਉਣ ਵਾਲੇ ਸਾਰੇ ਕੇਂਦਰੀ ਮੰਤਰੀਆਂ ਨੂੰ ਵੀ ਦਿੱਲੀ ਪਹੁੰਚਣ ਦਾ ਸੱਦਾ ਦੇ ਦਿੱਤਾ ਗਿਆ। ਇਸ ਤੋਂ ਪਹਿਲਾਂ ਇੱਕ ਖਬਰ ਆਈ ਸੀ ਕਿ ਭਾਰਤੀ ਜਨਤਾ ਪਾਰਟੀ ਨੇ ਆਪਣੇ ਵਿਧਾਇਕਾਂ ਨੂੰ ਦਿੱਲੀ ਬੁਲਾ ਲਿਆ। ਉਧਰ ਰੋਹਿਣੀ 'ਚ ਦਿੱਲੀ ਦੇ ਇਲਾਕੇ 'ਚ ਤਿੰਨ ਸੋਸ਼ਲ ਮੀਡੀਆ ਪੋਸਟਾਂ ਦੀਆਂ ਸਿਆਸੀ ਅਟਕਲਾਂ ਦਾ ਸਿਲਸਿਲਾ ਵੀ ਸ਼ੁਰੂ ਹੋ ਚੁੱਕਾ। ਹਾਲਾਂਕਿ ਵਿਵਾਦ ਵਧਿਆ ਤਾਂ ਰੋਹਿਣੀ ਨੇ ਆਪਣੇ ਸਾਰੇ ਪੋਸਟਰ ਡਿਲੀਟ ਕਰ ਦਿੱਤੇ। ਇੱਕ ਪੋਸਟ ਵਿੱਚ ਉਹਨਾਂ ਲਿਖਿਆ ਸੀ ਕਿ ਸਮਾਜਵਾਦੀ ਪੁਰੋਧਾ ਹੋਣ ਦਾ ਦਾਅਵਾ ਕਰਦੀ ਹੈ, ਪਰ ਹਵਾਵਾਂ ਦੀ ਤਰ੍ਹਾਂ ਉਹਨਾਂ ਦੀ ਵਿਚਾਰਧਾਰਾ ਵੀ ਬਦਲ ਜਾਂਦੀ ਹੈ। ਇਸ ਤੋਂ ਬਾਅਦ ਸਿਆਸੀ ਜਿਹੜੀ ਹਲਚਲ ਆ ਉਹ ਕਾਫੀ ਤੇਜ਼ ਹੋ ਚੁੱਕੀ ਆ। ਗੱਠਜੋੜ 'ਚ ਦੱਸਿਆ ਜਾ ਰਿਹਾ ਕਿ ਤਲਖੀ ਦਾ ਅਸਰ ਨਿਤੀਸ਼ ਕੈਬਨਿਟ ਦੀ ਬੈਠਕ ਵਿੱਚ ਵੀ ਹੋਇਆ। ਪੱਚੀ ਜਨਵਰੀ ਨੂੰ ਕੈਬਨਿਟ ਮੀਟਿੰਗ ਵਿੱਚ ਜਿਹੜੀ ਆ ਉਹ ਅੱਜ ਸਿਰਫ ਪੰਦਰਾਂ ਮਿੰਟ ਵਿੱਚ ਖਤਮ ਹੋਈ। ਮੰਤਰੀ ਅਤੇ ਅਫਸਰ ਨਾਸ਼ਤਾ ਵੀ ਨਹੀਂ ਕਰ ਪਾਏ ਸੀ ਕਿ ਮੁੱਖ ਮੰਤਰੀ ਨਿਤੀਸ਼ ਕੁਮਾਰ ਲਿਫਟ ਤੋਂ ਗਏ ਤੇ ਡਿਪਟੀ ਸੀਐਮ ਤੇਜਸਵੀ ਯਾਦਵ ਪੌੜੀਆਂ ਦੇ ਜ਼ਰੀਏ ਦਫ਼ਤਰ ਚੋਂ ਬਾਹਰ ਆਏ। ਇੱਥੋਂ ਨਹੀਂ ਇਹ ਵੀ ਦੱਸਿਆ ਤੇਜਸਵੀ ਲਿਫਟ ਦੇ ਨੇੜੇ ਖੜੇ ਸੀ, ਨਿਤੀਸ਼ ਕੁਮਾਰ ਦਾ ਇੰਤਜ਼ਾਰ ਕਰਦੇ ਲਿਖੇ, ਲੇਕਿਨ ਉਹਨਾਂ ਦੇ ਨਾਲ ਮੰਤਰੀ ਅਸ਼ੋਕ ਚੌਧਰੀ ਵੀ ਸੀ। ਸੀਐਮ ਨਿਤੀਸ਼ ਨੇ ਦੋਨਾਂ ਕੋਲ ਅੱਗੇ ਹੱਥ ਜੋੜ ਕੇ ਉਹਨਾਂ ਦਾ ਸਵਾਗਤ ਕੀਤਾ, ਬਿਨਾਂ ਬੋਲੇ ਅੱਗੇ ਵਧ ਗਏ। ਦੱਸਿਆ ਜਾ ਰਿਹਾ ਕਿ ਪਹਿਲੀ ਵਾਰ ਹੋਇਆ ਕਿ ਇੰਨੇ ਘੱਟ ਸਮੇਂ ਵਿੱਚ ਕੈਬਨਿਟ ਮੀਟਿੰਗ ਖਤਮ ਹੋਈ ਹੈ। ਨਿਤੀਸ਼ ਨੇ ਅਸਲ 'ਚ ਕਿਹਾ ਸੀ ਕਿ ਅੱਜ ਕੱਲ੍ਹ ਤਾਂ ਲੋਕ ਆਪਣੇ ਪਰਿਵਾਰ ਨੂੰ ਹੀ ਅੱਗੇ ਵਧਾਉਂਦੇ ਨੇ, ਲੇਕਿਨ ਕਰਪੂਰੀ ਜੀ ਨੇ ਕਦੀ ਵੀ ਨਹੀਂ ਵਧਾਇਆ। ਜਨ ਨਾਇਕ ਤੋਂ ਸਿੱਖ ਕੇ ਸਾਨੂੰ ਵੀ ਕਦੇ ਵੀ ਪਰਿਵਾਰ ਨੂੰ ਅੱਗੇ ਨਹੀਂ ਕਰਨਾ ਚਾਹੀਦਾ। ਕਰਪੂਰੀ ਜੀ ਦੇ ਜਾਣ ਤੋਂ ਬਾਅਦ ਅਸੀਂ ਉਹਨਾਂ ਦੇ ਬੇਟੇ ਰਾਮਨਾਥ ਠਾਕੁਰ ਨੂੰ ਅੱਗੇ ਵਧਾਇਆ, ਲੇਕਿਨ ਕੌਣ ਕੀ ਬੋਲਦਾ ਬੋਲਦਾ ਰਹੇ। ਇਸ ਤੋਂ ਬਾਅਦ ਗੱਠਜੋੜ ਦੇ ਵਿੱਚ ਤਲਖੀ ਵੱਧ ਗਈ। ਦੇਸ਼ ਦੇ ਪ੍ਰਧਾਨ ਮੰਤਰੀ narendra modi ਨੇ ਬੁਲੰਦ ਸ਼ਹਿਰ ਦੇ ਵਿੱਚ ਇੱਕ ਰੈਲੀ ਨੂੰ ਸੰਬੋਧਨ ਕੀਤਾ। ਉਹਨਾਂ ਕਿਹਾ ਕਿ ਪਹਿਲਾਂ ਦੀਆਂ ਸਰਕਾਰਾਂ ਦਾ ਰਵੱਈਆ ਸ਼ਾਸਕਾਂ ਵਰਗਾ ਸੀ, ਜਨਤਾ ਦੇ ਧਿਆਨ ਵਿੱਚ ਰੱਖਦੇ ਹੋਏ ਸਮਾਜ ਨੂੰ ਵੰਡ ਕੇ ਸੱਤਾ ਪਾਉਂਦੇ ਸੀ। ਮੌਸਮ ਖਰਾਬ ਹੋਣ ਦੇ ਚੱਲਦਿਆਂ pm modi delhi ਤੋਂ ਉਹਨਾਂ ਨੇ ਬੁਲੰਦ ਸ਼ਹਿਰ ਦਾ ਰਸਤਾ ਨੱਬੇ ਕਿਲੋਮੀਟਰ ਬਣਦਾ ਉਹ ਕਾਰ ਦੇ ਜ਼ਰੀਏ ਪੂਰਾ ਕੀਤਾ। ਪੀਐਮ ਨੇ ਇੱਥੇ ਵੀਹ ਹਜ਼ਾਰ ਕਰੋੜ ਰੁਪਏ ਦੇ ਪ੍ਰੋਜੈਕਟ ਦਾ ਉਦਘਾਟਨ ਅਤੇ ਨੀਂਹ ਪੱਥਰ ਰੱਖਿਆ। ਕਰੀਬ ਤੀਹ ਮਿੰਟ ਦੇ ਭਾਸ਼ਣ ਵਿੱਚ ਪੀਐਮ ਨੇ ਯੂਪੀ ਦੇ ਸਾਬਕਾ ਮੁੱਖ ਮੰਤਰੀ ਕਲਿਆਣ ਸਿੰਘ ਨੂੰ ਵੀ ਯਾਦ ਕੀਤਾ। ਉਹਨਾਂ ਕਿਹਾ ਕਿ ਇਸ ਖੇਤਰ ਨੇ ਦੇਸ਼ ਨੂੰ ਕਲਿਆਣ ਸਿੰਘ ਵਰਗੇ ਪੁੱਤਰ ਦਿੱਤੇ ਨੇ, ਜਿਨ੍ਹਾਂ ਦਾ ਰਾਮ ਕਾਜ ਅਤੇ ਰਾਸ਼ਟਰ ਕਾਜ ਦੋਨਾਂ ਦੇ ਲਈ ਆਪਣਾ ਜੀਵਨ ਸਮਰਪਿਤ ਕਰ ਦਿੱਤਾ ਸੀ। ਉਹਨਾਂ ਕਿਹਾ ਅੱਜ ਜੋ ਹੈ ਉਹ ਅਯੋਧਿਆ ਧਾਮ ਨੂੰ ਦੇਖ ਕੇ ਉਹ ਬੜੇ ਖੁਸ਼ ਹੋਣਗੇ। ਇਹ ਸਾਡਾ ਸੁਭਾਗਿਆ ਹੈ ਕਿ ਦੇਸ਼ ਦੇ ਨੇ ਕਲਿਆਣ ਸਿੰਘ ਅਤੇ ਉਹਨਾਂ ਵਰਗੇ ਅਨੇਕਾਂ ਲੋਕਾਂ ਦਾ ਸੁਪਨਾ ਪੂਰਾ ਕੀਤਾ। ਅਯੋਧਿਆ 'ਚ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਦੇ ਤੀਸਰੇ ਦਿਨ ਪੀਐਮ ਦਾ ਉੱਤਰ ਪ੍ਰਦੇਸ਼ 'ਚ ਇਹ ਪਹਿਲਾ ਦੌਰਾ। ਪੀਐਮ ਦੇ ਨਾਲ ਮੰਚ ਤੇ ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ, ਭਾਰਤੀ ਜਨਤਾ ਪਾਰਟੀ ਦੇ ਸੂਬਾ ਪ੍ਰਧਾਨ ਭੁਪਿੰਦਰ ਚੌਧਰੀ ਵੀ ਨਾਲ ਸਨ। ਜੋਗੀ ਨੇ ਵੀ ਜਨਸਭਾ ਨੂੰ ਸੰਬੋਧਨ ਕੀਤਾ ਤੇ ਉੱਥੇ ਪ੍ਰਾਈਮ ਮਿਨਿਸਟਰ narendra modi ਨੇ ਪਿਛਲੀਆਂ ਸਰਕਾਰਾਂ ਤੇ ਨਿਸ਼ਾਨੇ ਸਾਧੇ ਕਿ ਉਹਨਾਂ ਦਾ ਰਵੱਈਆ ਸ਼ਾਸਕਾਂ ਵਰਗਾ, ਰਾਜਾ ਮਹਾਰਾਜਾ ਵਰਗਾ ਸੀ। ਕਰਨਾਟਕਾ ਦੇ ਸਾਬਕਾ ਮੁੱਖ ਮੰਤਰੀ ਅਤੇ ਲਿੰਗਾਇਤ ਸਮਾਜ ਦੇ ਵੱਡੇ ਨੇਤਾ ਜਗਦੀਸ਼ ਸ਼ੈੱਟਾਰ ਭਾਰਤੀ ਜਨਤਾ ਪਾਰਟੀ 'ਚ ਮੁੜ ਸ਼ਾਮਲ ਹੋ ਗਏ ਨੇ। ਸ਼ਾਹ ਸੱਤ ਮਹੀਨੇ ਪਹਿਲਾਂ ਅਪ੍ਰੈਲ ਵੀਹ ਸੌ ਤੇਈ 'ਚ ਭਾਰਤੀ ਜਨਤਾ ਪਾਰਟੀ ਛੱਡ ਕੇ ਕਾਂਗਰਸ ਪਾਰਟੀ 'ਚ ਸ਼ਾਮਲ ਹੋ ਗਏ ਸੀ। ਕਾਂਗਰਸ ਉਹ ਕਰਨਾਟਕ ਵਿਧਾਨ ਸਭਾ ਚੋਣਾਂ ਵਿੱਚ ਟਿਕਟ ਕੱਟਣ ਤੋਂ ਨਾਰਾਜ਼ ਸਨ। ਦਿੱਲੀ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ 'ਚ ਕੇਂਦਰੀ ਮੰਤਰੀ ਭੁਪਿੰਦਰ ਯਾਦਵ ਦੀ ਮੌਜੂਦਗੀ ਦੇ ਵਿੱਚ ਸ਼ੈੱਟਾਰ ਨੇ ਭਾਰਤੀ ਜਨਤਾ ਪਾਰਟੀ ਦੀ ਮੈਂਬਰਸ਼ਿਪ ਹਾਸਲ ਕੀਤੀ। ਇਸ ਦੌਰਾਨ ਪਾਰਟੀ ਦੇ ਦਫ਼ਤਰ ਵਿੱਚ ਸ਼ੈੱਟਾਰ ਦੇ ਨਾਲ ਸਾਬਕਾ ਮੁੱਖ ਮੰਤਰੀ ਵੀ ਐਸ ਯੇਦੂਰੱਪਾ ਤੇ ਕਰਨਾਟਕਾ ਦੇ ਸੂਬਾ ਪ੍ਰਧਾਨ ਵੀ ਬੀ ਵਾਈ ਵਿਜੇਂਦਰ ਵੀ ਮੌਜੂਦ ਸਨ। ਭਾਰਤੀ ਜਨਤਾ ਪਾਰਟੀ ਛੱਡਣ ਤੋਂ ਬਾਅਦ ਜਗਦੀਸ਼ ਸ਼ੈੱਟਾਰ ਨੇ ਕਾਂਗਰਸ ਨੂੰ ਹੁਬਲੀ ਧਾਰਵਾੜ ਸੈਂਟਰ ਸੀਟ ਤੇ ਆਪਣਾ ਉਮੀਦਵਾਰ ਬਣਾਇਆ ਸੀ, ਲੇਕਿਨ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਭਾਰਤੀ ਜਨਤਾ ਪਾਰਟੀ ਦੇ ਮਹੇਸ਼ ਤਿੰਗਣਕਾਈ ਨੇ ਸ਼ੈੱਟਾਰ ਨੂੰ ਚੌਂਤੀ ਹਜ਼ਾਰ ਦੋ ਸੌ ਉਨਾਨਵੇਂ ਵੋਟਾਂ ਨਾਲ ਹਰਾਇਆ ਸੀ। ਕਾਂਗਰਸ ਸ਼ਾਮਲ ਹੋਣ ਤੇ ਸ਼ੈੱਟਾਰ ਨੇ ਕਿਹਾ ਸੀ ਕਿ ਮੈਨੂੰ ਸੱਤਾ ਦੀ ਭੁੱਖ ਨਹੀਂ, ਮੈਂ ਸਿਰਫ ਸਨਮਾਨ ਚਾਹੁੰਦਾ। ਉਹਨੇ ਇਹ ਵੀ ਕਿਹਾ ਸੀ ਭਾਰਤੀ ਜਨਤਾ ਪਾਰਟੀ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ 'ਚ ਟਿਕਟ ਨਾ ਦੇ ਕੇ ਮੇਰਾ ਅਪਮਾਨ ਕੀਤਾ ਸੀ ਤੇ ਮੈਂ ਜ਼ਿਆਦਾ ਜਿਹੜਾ ਉਮੀਦਾਂ ਵਾਲਾ ਵਿਅਕਤੀ ਨਹੀਂ ਆ ਤੇ ਨਾ ਹੀ ਮੈਨੂੰ ਸੱਤਾ ਦੀ ਕੋਈ ਭੁੱਖ ਆ। ਅਯੋਧਿਆ 'ਚ ਰਾਮਲੱਲਾ ਪ੍ਰਾਣ ਪ੍ਰਤਿਸ਼ਠਾ ਦੇ ਤਿੰਨ ਦਿਨ ਬਾਅਦ ਭਾਰਤੀ ਜਨਤਾ ਪਾਰਟੀ ਨੇ ਲੋਕ ਸਭਾ ਚੋਣਾਂ ਵੀਹ ਸੌ ਚੌਵੀ ਦਾ ਕੈਂਪੇਨ ਲਾਂਚ ਕਰ ਦਿੱਤਾ। ਪਾਰਟੀ ਦੇ ਨੈਸ਼ਨਲ ਪ੍ਰਧਾਨ ਜੇ ਪੀ ਨੱਡਾ ਨੇ ਪ੍ਰਧਾਨ ਮੰਤਰੀ narendra modi ਦੀ ਮੌਜੂਦਗੀ ਵਿੱਚ ਕੈਂਪੇਨ ਦਾ ਉਦਘਾਟਨ ਕੀਤਾ। ਇਸ ਦੌਰਾਨ ਭਾਰਤੀ ਜਨਤਾ ਪਾਰਟੀ ਦਾ ਖਾਸ ਚੁਣਾਵੀ ਥੀਮ Song ਵੀ ਜਾਰੀ ਕੀਤਾ ਗਿਆ। ਸੁਪਨੇ ਨਹੀਂ ਹਕੀਕਤ ਬੁਣਦੇ ਹਾਂ ਤਾਂ ਹੀ ਸਭ ਮੋਦੀ ਨੂੰ ਚੁਣਦੇ ਨੇ। ਪਾਰਟੀ ਦਾ ਕਹਿਣਾ ਕਿ ਇਹ ਸਲੋਗਨ ਅਸਲ ਵਿੱਚ ਜਨਤਾ ਦੇ ਵਿਚਕਾਰ ਤੋਂ ਹੀ ਆਇਆ। ਭਾਰਤੀ ਜਨਤਾ ਪਾਰਟੀ ਨੇ ਕਿਹਾ ਕਿ ਜਨਤਾ ਦੀ ਭਾਵਨਾਵਾਂ ਨੂੰ ਸਮਝਦੇ ਹੋਏ ਇਸ ਸਲੋਗਨ ਨੂੰ ਪਾਰਟੀ ਨੇ ਅਪਣਾਇਆ। ਪਾਰਟੀ ਨੇ ਕਿਹਾ ਕਿ ਨਵਾਂ ਸਲੋਗਨ ਪਾਰਟੀ ਦੀ ਮੋਦੀ ਦੀ ਗਰੰਟੀ ਦਾ ਅਭਿਆਨ ਦਾ ਇੱਕ ਪੂਰਕ ਹੈ। ਇਸ ਦੇ ਨਾਲ ਹੀ pm modi ਨੇ ਜਨਤਾ ਤੋਂ ਵੀਹ ਸੌ ਚੌਵੀ ਦੇ ਚੋਣਾਂ ਦੇ ਲਈ ਭਾਰਤੀ ਜਨਤਾ ਪਾਰਟੀ ਦੇ ਘੋਸ਼ਣਾ ਪੱਤਰ ਲਈ ਵੀ ਸੁਝਾਅ ਮੰਗੇ। ਪ੍ਰਧਾਨ ਮੰਤਰੀ narendra modi ਨੇ ਨੈਸ਼ਨਲ ਵੋਟਰਸ ਡੇ ਮੌਕੇ ਪਹਿਲੀ ਦਫਾ ਬਣੇ ਵੋਟਰਸ ਦੇ ਨਾਲ ਇੱਕ ਵਰਚੁਅਲ ਮੀਟਿੰਗ ਕੀਤੀ, ਉਹਨਾਂ ਨੇ ਸੰਬੋਧਨ ਕੀਤਾ। ਮੋਦੀ ਨੇ ਨੌਜਵਾਨਾਂ ਨੂੰ ਕਿਹਾ ਕਿ ਤੁਹਾਨੂੰ ਅਗਲੇ ਪੱਚੀ ਸਾਲ ਵਿੱਚ ਆਪਣਾ ਤੇ ਦੇਸ਼ ਦਾ ਭਵਿੱਖ ਤੈਅ ਕਰਨਾ। ਲੋਕਲ, ਜ਼ਿਲ੍ਹੇ, ਸੂਬਾ ਤੇ ਕੇਂਦਰ ਪੱਧਰ ਤੇ ਹੋਣ ਵਾਲੇ ਚੋਣਾਂ ਵਿੱਚ ਤੁਹਾਡੀ ਜ਼ਿੰਮੇਵਾਰੀ ਵਧੇਗੀ। ਪੀਐਮ ਮੋਦੀ ਨੇ ਇਸ ਮੌਕੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਉਹ ਮਾਈ ਭਾਰਤ ਆਰਗੇਨਾਈਜੇਸ਼ਨ ਦੇ ਨਾਲ ਜੁੜਨ। ਪੀਐਮ ਨੇ ਕਿਹਾ ਕਿ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਲਈ ਭਾਰਤੀ ਜਨਤਾ ਪਾਰਟੀ ਦਾ ਘੋਸ਼ਣਾ ਪੱਤਰ ਕਿਹੋ ਜਿਹਾ ਹੋਣਾ ਚਾਹੀਦਾ, ਇਸ ਬਾਰੇ ਤੁਹਾਨੂੰ ਆਪਣੀ ਸੋਚ ਮੁਤਾਬਕ ਸੁਝਾਅ ਨਮੋ ਐਪ ਦੇ ਜ਼ਰੀਏ ਬੀਜੇਪੀ ਨਾਲ ਸਾਂਝੇ ਕਰਨੇ ਚਾਹੀਦੇ। ਪੀਐਮ ਨੇ ਵੀ ਕਿਹਾ ਕਿ ਜਿਸ ਤਰ੍ਹਾਂ ਉੱਨੀ ਸੌ ਸੰਤਾਲੀ 'ਚ ਪੱਚੀ ਸਾਲ ਪਹਿਲਾਂ ਨੌਜਵਾਨਾਂ ਨੇ ਦੇਸ਼ ਨੂੰ ਆਜ਼ਾਦ ਕਰਨ ਦਾ ਜ਼ਿੰਮਾ ਉਠਾਇਆ ਸੀ, ਉਸੇ ਤਰ੍ਹਾਂ ਵੀਹ ਸੌ ਸੰਤਾਲੀ ਤੱਕ ਅਗਲੇ ਪੱਚੀ ਸਾਲਾਂ ਤੱਕ ਤੁਸੀਂ ਭਾਰਤ ਨੂੰ ਵਿਕਸਿਤ ਦੇਸ਼ ਬਣਾਉਣ ਦੀ ਜ਼ਿੰਮੇਵਾਰੀ ਤੁਹਾਡੇ ਸਿਰ ਤੇ ਆ। ਅੱਜ ਦੇ ਭਾਰਤ ਵਿੱਚ ਤੁਹਾਡਾ ਨਾਮ ਸੁਨਹਿਰੀ ਅੱਖਰਾਂ ਵਿੱਚ ਕਿਵੇਂ ਲਿਖਿਆ ਜਾਵੇਗਾ, ਇਹ ਤੁਸੀਂ ਤੈਅ ਕਰਨਾ। ਸਾਡੀ ਗਤੀ, ਸਾਡੀ ਦਿਸ਼ਾ, ਸਾਡੀ ਅਪਰੋਚ ਕਿਹੋ ਜਿਹੀ ਹੋਏਗੀ, ਇਹ ਤੁਸੀਂ ਤੈਅ ਕਰੋਗੇ। ਇਸ ਦਾ ਇੱਕ ਵੱਡਾ ਮਾਧਿਅਮ ਉਹ ਵੋਟਾਂ ਨੇ। ਤੁਹਾਡੇ ਲਈ ਜ਼ਰੂਰੀ ਕਿ ਅਗਲਾ ਭਾਰਤ ਦਾ ਜਿਹੜਾ ਭਵਿੱਖ ਉਜਵਲ ਬਣਾਉਣ ਲਈ ਤੁਸੀਂ ਵੋਟ ਦਿਓ। ਤੁਹਾਡੀ ਇੱਕ ਵੋਟ ਅਤੇ ਭਾਰਤ ਦੇ ਵਿਕਾਸ ਦੀ ਦਿਸ਼ਾ ਆਪਸ 'ਚ ਜੁੜੇ ਨੇ। ਤੁਹਾਡਾ ਇੱਕ ਵੋਟ ਭਾਰਤ ਨੂੰ ਤੀਸਰੀ ਸਭ ਤੋਂ ਵੱਡੀ ਅਰਥ ਵਿਵਸਥਾ ਵਾਲਾ ਦੇਸ਼ ਬਣਾਏਗਾ। ਤੁਹਾਡਾ ਇੱਕ ਵੋਟ ਭਾਰਤ ਵਿੱਚ ਡਿਜੀਟਲ ਕ੍ਰਾਂਤੀ ਨੂੰ ਇੱਕ ਹੋਰ ਊਰਜਾ ਦੇਵੇਗਾ। ਅਠਾਰਾਂ ਤੋਂ ਪੱਚੀ ਸਾਲ ਦੀ ਜਿਹੜੀ ਉਮਰ ਆ, ਉਹ ਬੜੀ ਜ਼ਿੰਮੇਵਾਰੀ ਹੁੰਦੀ ਆ। ਇਸ ਤਰ੍ਹਾਂ ਜਿਹੜਾ ਉਹਨਾਂ ਕਿਹਾ ਕਿ ਜੀਵਨ ਦੇ ਵਿੱਚ ਬਹੁਤ ਸਾਰੇ ਜਿਹੜੇ ਬਦਲਾਅ ਉਹਦੀ ਗਵਾਹੀ ਬਣਦੀ। ਇਸ ਬਦਲਾਅ ਦੇ ਵਿੱਚ ਤੁਸੀਂ ਸਾਰਿਆਂ ਨੇ ਇੱਕ ਹੋਰ ਜ਼ਿੰਮੇਵਾਰੀ ਨਾਲ ਨਾਲ ਨਿਭਾਉਣੀ ਹੈ। ਇਹ ਜ਼ਿੰਮੇਵਾਰੀ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਵਿੱਚ ਸ਼ਮੂਲੀਅਤ ਵੋਟਾਂ ਦੇ ਜ਼ਰੀਏ ਦਰਜ ਕਰਨੀ ਹੈ। ਤੇਲੰਗਾਨਾ ਸਰਕਾਰ ਦੇ ਵਿੱਚ ਇੱਕ ਅਧਿਕਾਰੀ ਹੈ ਸ਼ਿਵ ਬਾਲਾਕ੍ਰਿਸ਼ਨ। ਸ਼ਿਵ ਬਾਲਾਕ੍ਰਿਸ਼ਨ ਦੇ ਠਿਕਾਣਿਆਂ ਤੇ ਛਾਪੇ ਮਾਰੇ ਗਏ ਨੇ ਤੇ ਸੌ ਕਰੋੜ ਤੋਂ ਵੱਧ ਦੀ ਜਿਹੜੀ ਆ ਪ੍ਰਾਪਰਟੀ ਜ਼ਬਤ ਕੀਤੀ ਗਈ ਆ। ਉਹਨਾਂ ਦੇ ਕੋਲ ਚਾਲੀ ਲੱਖ ਰੁਪਏ ਕੈਸ਼, ਦੋ ਕਿਲੋ ਸੋਨਾ, ਸੱਠ ਮਹਿੰਗੀਆਂ ਗੱਡੀਆਂ, ਚੌਦਾਂ ਸਮਾਰਟਫੋਨ, ਦਸ ਲੈਪਟਾਪ ਅਤੇ ਚੱਲ ਤੇ ਅਚਲ ਜਾਇਦਾਦ ਨਾਲ ਸੰਬੰਧਿਤ ਕਈ ਦਸਤਾਵੇਜ਼ ਅਤੇ ਨੋਟ ਗਿਣਨ ਵਾਲੀਆਂ ਮਸ਼ੀਨਾਂ ਵੀ ਮਿਲੀਆਂ। Anti corruption bureau A C B ਦੀਆਂ ਚੌਦਾਂ ਟੀਮਾਂ ਨੇ ਬਾਲਾਕ੍ਰਿਸ਼ਨ ਅਤੇ ਉਹਨਾਂ ਦੇ ਰਿਸ਼ਤੇਦਾਰਾਂ ਦੇ ਜਿੰਨੇ ਵੀ ਘਰ, ਕਰੀਬ ਵੀਹ ਠਿਕਾਣਿਆਂ ਤੇ ਰੇਡ ਕੀਤੀ ਗਈ। Balakrishna Telangana Real Estate Regulatory Authority ਦੇ ਸਕੱਤਰ ਹਨ। ਬਾਲਾਕ੍ਰਿਸ਼ਨ ਹੈਦਰਾਬਾਦ ਮੈਟਰੋਪੋਲੀਟਨ ਡਿਵੈਲਪਮੈਂਟ ਅਥਾਰਟੀ ਦੇ ਡਾਇਰੈਕਟਰ ਵੀ ਰਹਿ ਚੁੱਕੇ ਨੇ। ਮੀਡੀਆ ਰਿਪੋਰਟ ਮੁਤਾਬਕ ਐਂਟੀ ਕ੍ਰਾਈਮ ਬਿਊਰੋ ਨੇ ਬਾਲਾਕ੍ਰਿਸ਼ਨ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਦੇ ਖਿਲਾਫ ਅਹੁਦੇ ਦਾ ਦੁਰਉਪਯੋਗ ਕਰਨ ਦੇ ਨਾਲ-ਨਾਲ ਸਰੋਤਾਂ ਤੋਂ ਵੱਧ ਆਮਦਨ ਬਣਾਉਣ ਦੇ ਮਾਮਲੇ ਵਿੱਚ ਉਹਨਾਂ ਦੇ ਖਿਲਾਫ ਕੇਸ ਦਰਜ ਕੀਤਾ ਗਿਆ। ਉਹਨਾਂ ਨੂੰ ਕੋਰਟ ਵਿੱਚ ਵੀ ਪੇਸ਼ ਕੀਤਾ ਜਾ ਚੁੱਕਾ। ਏਸੀਬੀ ਨੇ ਕਿਹਾ ਕਿ ਹੈਦਰਾਬਾਦ ਮੈਟਰੋਪੋਲੀਟਨ ਡਿਵੈਲਪਮੈਂਟ ਅਥਾਰਟੀ ਦੇ ਡਾਇਰੈਕਟਰ ਅਹੁਦੇ ਤੇ ਰਹਿੰਦਿਆਂ ਬਾਲਾਕ੍ਰਿਸ਼ਨ ਨੇ ਬਹੁਤ ਸਾਰੀਆਂ ਪ੍ਰਾਪਰਟੀਆਂ ਬਣਾਈਆਂ। ਉਹਨਾਂ ਨੇ ਕਈ ਰੀਅਲ ਅਸਟੇਟ ਕੰਪਨੀਆਂ ਦੇ ਲਈ ਪਰਮਿਟ ਦੀ ਸੁਵਿਧਾ ਦੇ ਕੇ ਕਰੋੜਾਂ ਰੁਪਏ ਕਮਾਏ ਨੇ। ਰਿਪੋਰਟ ਇਹ ਵੀ ਸਾਹਮਣੇ ਆਈ ਹੈ ਕਿ ਏਸੀਬੀ ਅਧਿਕਾਰੀਆਂ ਦੇ ਮੁਤਾਬਕ ਬਾਲਾਕ੍ਰਿਸ਼ਨ ਦੇ ਕੋਲ ਜ਼ਿਆਦਾ ਤੋਂ ਜ਼ਿਆਦਾ ਪੈਸੇ ਤੇ ਜਿਹੜੀ ਹੋਰ ਪ੍ਰਾਪਰਟੀ ਮਿਲਣ ਦੀ ਉਮੀਦ ਹੈ। ਉਹਨਾਂ ਦਾ ਨਾਮ ਚਾਰ ਬੈਂਕਾਂ ਵਿੱਚ ਲੋਕਰ ਵੀ ਮਿਲੇ ਨੇ, ਜਿਨ੍ਹਾਂ ਨੂੰ ਜਲਦ ਖੋਲ੍ਹਿਆ ਜਾਏਗਾ। ਏਸੀਬੀ ਨੇ ਇਹ ਵੀ ਦੱਸਿਆ ਕਿ ਬਾਲਾਕ੍ਰਿਸ਼ਨ ਨਾਲ ਜੁੜੇ ਅਧਿਕਾਰੀਆਂ ਤੋਂ ਵੀ ਪੁੱਛਗਿੱਛ ਕੀਤੀ ਗਈ ਹੈ। ਬਾਲਾਕ੍ਰਿਸ਼ਨ ਦੇ ਘਰ ਦੀ ਤਲਾਸ਼ੀ ਖਤਮ ਹੋ ਚੁੱਕੀ ਹੈ, ਲੇਕਿਨ ਬਾਕੀ ਜਗ੍ਹਾ ਤੇ ਹਲੇ ਜਿਹੜੀ ਜਾਂਚ ਆ ਉਹ ਚੱਲ ਰਹੀ ਹੈ। ਅਯੋਧਿਆ 'ਚ ram mandir pran pratishtha ਤੋਂ ਬਾਅਦ ਬਾਲਕ ਰਾਮ ਦੇ ਦਰਸ਼ਨ ਦੇ ਲਈ ਲੱਖਾਂ ਲੋਕ ਪਹੁੰਚ ਰਹੇ ਨੇ। ਇਸ ਦੌਰਾਨ ਦਿੱਲੀ ਵਿੱਚ ਕੈਬਨਿਟ ਮੀਟਿੰਗ ਦੌਰਾਨ ਦੇਸ਼ ਦੇ ਪ੍ਰਧਾਨ ਮੰਤਰੀ narendra modi ਨੇ ਆਪਣੇ ਕੈਬਨਿਟ ਮੰਤਰੀਆਂ ਨੂੰ ਫਿਲਹਾਲ ਅਯੋਧਿਆ ਜਾਣ ਤੋਂ ਕਿਹਾ ਕਿ ਬਚਣਾ ਚਾਹੀਦਾ। ਉਹਨਾਂ ਨੇ ਕਿਹਾ ਕਿ ਵੀਆਈਪੀ ਪ੍ਰੋਟੋਕਾਲ ਦੇ ਨਾਲ ਜਨਤਾ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਇਸ ਲਈ ਮੰਤਰੀਆਂ ਨੂੰ ਮਾਰਚ ਮਹੀਨੇ ਵਿੱਚ ਦਰਸ਼ਨ ਕਰਨ ਦੀ ਯੋਜਨਾ ਬਣਾਉਣੀ ਚਾਹੀਦੀ ਹੈ। ਉੱਥੇ ਹੀ ਕੇਂਦਰੀ ਮੰਤਰੀ anurag thakur ਨੇ ਦੱਸਿਆ ਕਿ ਪ੍ਰਾਣ ਪ੍ਰਤਿਸ਼ਠਾ ਦੇ ਆਯੋਜਨ ਦੇ ਲਈ ਪੀਐਮ ਮੋਦੀ ਦਾ ਉਹਨਾਂ ਨੇ ਧੰਨਵਾਦ ਵੀ ਕੀਤਾ। ਇੱਕ ਦਿਨ ਪਹਿਲਾਂ ਉੱਤਰ ਪ੍ਰਦੇਸ਼ ਦੇ ਸੀਐਮ ਜੋਗੀ ਨੇ ਵੀ ਅਯੋਧਿਆ ਵਿੱਚ ਆਉਣ ਵਾਲੇ ਵੀਵੀਆਈਪੀ ਲੋਕਾਂ ਨੂੰ ਅਪੀਲ ਕੀਤੀ ਸੀ ਕਿ ਉਹ ਇੱਕ ਹਫ਼ਤਾ ਪਹਿਲਾਂ ਸੂਬਾ ਸਰਕਾਰ, ਮੰਦਰ ਟਰਸਟ ਅਤੇ ਲੋਕਲ ਪ੍ਰਸ਼ਾਸਨ ਨੂੰ ਦੱਸਣ ਤਾਂ ਠੀਕ ਰਹੇਗਾ। ਦੂਜੇ ਪਾਸੇ ਅਯੋਧਿਆ 'ਚ ਬਾਲਕਰਮ ਦੇ ਦਰਸ਼ਨ ਨੂੰ ਲੈ ਕੇ ਜਿਹੜਾ ਜ਼ਿਲ੍ਹਾ ਮੈਜਿਸਟ੍ਰੇਟ ਨੇ ਨਿਤੀਸ਼ ਕੁਮਾਰ ਨੇ ਕਿਹਾ ਕਿ ਪ੍ਰਤਿਸ਼ਠਾ ਦੇ ਸਮਾਰੋਹ ਦੂਜੇ ਦਿਨ ਬੁੱਧਵਾਰ ਨੂੰ ਰਾਤ ਦਸ ਵਜੇ ਤੱਕ ਢਾਈ ਲੱਖ ਤੋਂ ਜ਼ਿਆਦਾ ਜਿਹੜੇ ਲੋਕ ਨੇ, ਸ਼ਰਧਾਲੂ ਨੇ, ਉਹ ਮੰਦਰ 'ਚ ਮੰਦਰ ਦਾ ਦਰਸ਼ਨ ਕਰ ਚੁੱਕੇ ਨੇ। ਫਿਲਹਾਲ ਦੇਸ਼ ਦਾ ਖਬਰਨਾਮਾ ਇੱਥੇ ਸਮਾਪਤ ਕਰਦੇ ਹਾਂ। ਵਧੇਰੇ ਖਬਰਾਂ ਜਾਣਨ ਲਈ ਇਸੇ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।